16 ਪਿੰਡ ਆ, 16 ਪਿੰਡਾਂ ਦੇ ਵਿੱਚੋਂ ਕਿਸੇ ਇੱਕ ਪਿੰਡ ਦੇ ਵਿੱਚ ਵੀ ਭਗਵੰਤੇ ਨੇ ਗੇੜਾ ਨਹੀਂ ਮਾਰਿਆ।
ਵੀ ਤੁਹਾਨੂੰ ਅਕਲ ਨਹੀਂ ਯਾਰ ਬੋਲਣ ਦੀ, ਚੁਣੇ ਹੋਏ ਨੁਮਾਇੰਦੇ ਨੂੰ ਕਿੱਦਾਂ ਬੋਲਦੇ ਹੋ?
ਮੈਂ ਕਹਿੰਦਾ ਜੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਹੁਣ ਆ ਜਾਣਗੇ ਇੱਥੇ ਜੀ, ਹੁਣ ਆ ਜਾਣ, ਸਾਨੂੰ ਤੇ ਮੁਸ਼ਕਲਾਂ ਦਾ ਹੱਲ ਹੋ ਜੇ। ਜੀ ਮੈਂ ਨਾ ਇੱਕ ਕਿਸਾਨ ਦੀ ਇੰਟਰਵਿਊ ਸੁਣ ਰਿਹਾ, ਕਹਿੰਦੇ ਜੀ ਭੰਤਾ ਕਲਹਿਣਾ ਵਾ, ਕਹਿੰਦੇ ਜੀ ਉਹ ਕਿਹਾ ਕੁਝ ਨਾ ਹੀ ਕਰੇ ਚੰਗੀ ਗੱਲ ਆ। ਉਹ ਕਹਿ ਦਿੰਦਾ ਜੀ ਜੇ ਕੋਈ ਮੁਰਗੀ ਮਰੂਗੀ ਉਹਦੀ ਵੀ ਮਗਦੌਰੀ, ਉਹਦਾ ਵੀ ਮੈਂ ਆਪਣਾ ਜਿਹੜਾ ਬਣਦਾ ਮੁਆਵਜ਼ਾ ਦਊਂਗਾ, ਜੇ ਕੋਈ ਬੱਕਰੀ ਮਰਦੀ ਉਹਦਾ ਵੀ ਮੁਆਵਜ਼ਾ ਦਊਂਗਾ। ਵੀ ਉਹ ਚਾਹੁੰਦਾ ਹੀ ਨੁਕਸਾਨ ਕੰਜਰ ਦਾ, ਮੁੜ ਕੇ ਮੁਆਵਜ਼ਾ ਦਿੰਦਾ ਨਹੀਂ। ਉਹਦੀ ਇੱਕ ਕਾਲੀ ਜ਼ਬਾਨ, ਨੁਕਸਾਨ ਉਸੇ ਵੇਲੇ ਹੋ ਜਾਂਦਾ, ਮੁਰਗੀਆਂ ਵੀ ਮਰ ਗਈਆਂ, ਬੱਕਰੀਆਂ ਵੀ ਰੁੜ ਗਈਆਂ, ਮੱਝਾਂ ਵੀ ਰੁੜ ਗਈਆਂ, ਨੁਕਸਾਨ ਉਹ ਮੁਆਵਜ਼ਾ ਫੇਰ ਨਹੀਂ ਦਿੱਤਾ।
ਲੋਕਾਂ ਦੇ ਬਹੁਤ ਸਾਰੇ ਲੋਕਾਂ ਨੇ ਜਿਤਾਇਆ ਉਹਨਾਂ ਨੂੰ, 92 ਸੀਟਾਂ ਮਿਲੀਆਂ ਸੀ।
ਚੁਣਿਆ ਲੋਕਾਂ ਨੇ ਨੁਮਾਇੰਦਾ ਕੱਲ੍ਹ ਹੀ ਚੁਣਿਆ ਵੀ ਚੁਟਕਲੇ ਸੁਣਾਵੇ ਸਾਨੂੰ, ਤੇ ਚੁਟਕਲੇ ਸੁਣਾਉਣ ਉਹ ਫਿਰ ਨਹੀਂ ਹਟਿਆ। ਅਸੀਂ ਨੁਮਾਇੰਦਾ ਚੁਣਿਆ ਵੀ ਕੋਈ ਹੁਣ ਸਾਡੇ ਮਸਲੇ ਹੱਲ ਹੋ ਜਾਣਗੇ, ਉਹ ਫਿਰ ਕੰਜਰ ਦਾ ਚੁਟਕਲੇ ਸੁਣਾਈ ਜਾਂਦਾ। ਆ ਤੁਸੀਂ ਟੂੰ ਜੀ ਕਰਾ ਦੇਣੀ।
ਵੰਡਿਆ ਰਾਸ਼ਨ ਇੱਥੇ ਸਰਕਾਰ ਨੇ?
ਵੰਡਿਆ ਬਹੁਤ ਜ਼ਿਆਦਾ।
ਸਰਕਾਰ ਨੇ
ਨਹੀਂ ਭਾਜੀ, ਉਹਨਾਂ ਨੇ ਵੰਡਿਆ, ਇਹਨਾਂ ਨੇ ਵੰਡ ਉਧਰੋਂ ਆਉਂਦਾ ਰਿਹਾ, ਇਹ ਵੰਡਦੇ ਰਹੇ ਆ।
ਨਹੀਂ, ਸਰਕਾਰ ਨੇ ਨਹੀਂ ਵੰਡਿਆ। ਸਰਕਾਰ ਵੱਲੋਂ ਆਉਂਦਾ ਸੀ, ਇਹ ਵੰਡਦੇ ਸੀ। ਉਹ ਕਹਿੰਦੇ ਸਰਕਾਰ ਵੱਲੋਂ ਆਉਂਦਾ ਸੀ ਭਾਈ।
ਜਥੇਬੰਦੀ ਦੇ ਨਾਲ
ਤੁਸੀਂ ਕਹਿੰਦੇ ਸੀ 150 ਟਰਾਲਾ ਵੰਡਿਆ, ਸਰਕਾਰ ਵੀ ਕਹੂਗੀ ਅਸੀਂ 500 ਟਰਾਲਾ ਵੰਡਿਆ, ਅੰਕੜੇ ਕੀ ਆ?
ਕਹਿੰਦੇ ਹੁੰਦੇ ਵੀ ਦੀਪ ਸਿੱਧੂ ਵੀ ਅਕਸਰ ਹੀ ਗੱਲ ਆ ਵੀ ਆਪਾਂ ਕਿਸੇ ਨੂੰ ਸਰਟੀਫਿਕੇਟ ਨਹੀਂ ਦੇਣਾ। ਆਪਾਂ ਇਹਨਾਂ ਨੂੰ ਇਹ ਮੰਗਤੇ ਲੋਕ ਨਹੀਂ ਆ ਜਿਹੜੇ ਇੱਥੋਂ ਦੇ ਆ, ਵੀ ਜਿਹੜੇ ਆ ਕੇ ਸਾਡੇ ਕੋਲੋਂ ਇੱਥੋਂ ਚੋਕਰ ਲੈ ਰਹੇ ਆ ਜਾਂ ਅਚਾਰ ਲੈ ਰਹੇ ਆ, ਇਹ ਰਾਜੇ ਲੋਕ ਆ। ਇਹ ਤਾਂ ਅਸੀਂ ਇਹ ਸਮਝਦੇ ਆ ਵੀ ਇੱਕ ਮਿਸਲ ਤੇ ਬਿਪਤਾ ਬਣੀ ਆ, ਦੂਜੀਆਂ ਮਿਸਲਾਂ ਆ ਕੇ ਨਾਲ ਖੜਨ ਦੀਆਂ।
ਕਰਦੇ ਬਾਈ ਜੀ, ਤੁਸੀਂ ਕਹਿੰਦੇ ਸੀ ਸਰਕਾਰ ਪਹੁੰਚੀ ਨਹੀਂ ਤੇ ਹੁਣ ਮੁੱਖ ਮੰਤਰੀ ਸਾਹਿਬ ਆ ਗਏ, ਆ ਕੇ ਚਲੇ ਗਏ ਤੇ ਅੱਜ ਮਿਨਿਸਟਰ ਵੀ ਬਹੁਤ ਆਏ, ਹੁਣ ਸੰਤੁਸ਼ਟੀ ਆ?
ਤੇ ਜਿਹੜਾ ਮੁੱਖ ਮੰਤਰੀ ਆਉਂਦਾ, ਜਿੱਥੇ ਆਪਾਂ ਖੜੇ ਆ ਨਾ, ਇੱਥੇ ਬੈਰੀਕੇਡ ਲਾ ਦਿੱਤਾ ਜਾਂਦਾ ਵਾ, ਇੱਥੇ ਬੱਸ ਖਿਲਾਰ ਦਿੱਤੀ ਜਾਂਦੀ ਆ, ਤੇ ਇੱਧਰ ਉਹਦੀ ਨਿਗਾਹ ਵੀ ਨਹੀਂ ਪੈਂਦੀ ਵੀ ਇੱਧਰ ਹੈਗਾ ਕੀ, ਇੱਧਰ ਮਾਹੌਲ ਤੋਂ ਵੇਖਿਆ ਤੱਕ ਵੀ ਨਹੀਂ ਜਾਂਦਾ।
ਕੀ ਕਹਿਣਾ ਚਾਹੁੰਦੇ ਹੋ ਫਿਰ ਵੀ ਮੁੱਖ ਮੰਤਰੀ ਸਾਹਿਬ ਨੂੰ ਪ੍ਰਸ਼ਾਸਨ ਹਨੇਰੇ 'ਚ ਰੱਖ ਰਿਹਾ?
ਪਤਾ ਨਹੀਂ ਹੁਣ ਮੁੱਖ ਮੰਤਰੀ ਆਪ ਹੀ ਹਨੇਰੇ 'ਚ ਰਹਿਣਾ ਚਾਹੁੰਦਾ ਤੇ ਜਾਂ ਪ੍ਰਸ਼ਾਸਨ ਰੱਖ ਰਿਹਾ, ਕਿਉਂਕਿ ਉਹਦੇ ਮੁੱਖ ਮੰਤਰੀ ਨੇ ਪਹਿਲਾਂ ਕਿਹਾ ਹੋਊਗਾ ਨਾ ਵੀ ਉੱਥੇ ਕਿਤੇ ਮੈਨੂੰ ਕੋਈ ਲਾਮਾ ਨਹੀਂ ਆਉਣਾ ਚਾਹੀਦਾ, ਕਿਤੇ ਕੋਈ ਇਹ ਨਾ ਹੋਵੇ ਵੀ ਮੈਨੂੰ ਕਿਸਾਨ ਘੇਰ ਲੈਣ ਜਾਂ ਆਪਣੀਆਂ ਮੁਸ਼ਕਲਾਂ ਦੱਸਣ। ਤੇ ਪ੍ਰਸ਼ਾਸਨ ਨੇ ਵੀ ਦੇਖ ਲੈਣੀ ਵੀ ਨੁਕਸਾਨ ਇੱਧਰ ਹੋਇਆ ਇਹ, ਤੇ ਇਹ ਕੋਈ ਬੰਦਾ ਝੂਠ ਨਹੀਂ ਮਾਰ ਸਕਦਾ ਵੀ ਮੁੱਖ ਮੰਤਰੀ ਮੁੜ ਕੇ ਉੱਥੋਂ ਗਿਆ ਵਾ। ਤੇ ਇੱਧਰ ਵੱਡੇ ਵੱਡੇ ਬੈਰੀਕੇਡ ਤੇ ਵੱਡੀਆਂ ਬੱਸਾਂ ਲਾਤੀਆਂ ਵੀ ਇੱਧਰ ਨਿਗਾਹ ਵੀ ਨਹੀਂ ਪਈ ਇੱਧਰ। ਹੁਣ ਪਤਾ ਨਹੀਂ ਭਾਈ ਅੰਮ੍ਰਿਤਪਾਲ ਦਾ ਕੈਂਪ ਇਹ ਕਾਰਨ ਹੋ ਸਕਦਾ ਵੀ ਉਹਨੂੰ ਅੱਗੇ ਨਹੀਂ ਲਿਆਂਦਾ।
ਇਸ ਸਮੇਂ ਕਪੂਰਥਲਾ ਜ਼ਿਲ੍ਹੇ ਦੇ ਸੁਲਤਾਨਪੁਰ ਲੋਧੀ ਦੇ ਉਹਨਾਂ 16 ਪਿੰਡਾਂ ਦੇ ਇਲਾਕੇ 'ਚ ਖੜੇ ਆ ਜਿਹੜੇ ਹੜ੍ਹ ਦੇ ਨਾਲ ਪ੍ਰਭਾਵਿਤ ਆ, ਤੇ ਇੱਥੇ 11 ਤਰੀਕ ਤੋਂ ਬੰਨ੍ਹ ਟੁੱਟਣ ਤੋਂ ਬਾਅਦ ਲਗਾਤਾਰ ਹਾਲਾਤ ਜਿੱਥੇ ਲੋਕਾਂ ਨੇ ਦੱਸਿਆ ਕਿ ਪਹਿਲਾਂ ਤੋਂ ਵੀ ਬੱਤਰ ਹੋ ਗਏ, ਜ਼ਿੰਦਗੀ ਬਹੁਤ ਜ਼ਿਆਦਾ ਪ੍ਰਭਾਵਿਤ ਹੋਈ ਆ, ਲੋਕਾਂ ਨੂੰ ਮਦਦ ਦੀ ਲੋੜ ਆ। ਉਸ ਤੋਂ ਬਾਅਦ ਸਰਕਾਰ ਵੀ ਇੱਥੇ ਪਹੁੰਚਦੀ, ਮੁੱਖ ਮੰਤਰੀ ਸਾਹਿਬ ਵੀ ਪਹੁੰਚਦੇ ਆ, ਅੱਜ ਮੰਤਰੀ ਸਰਕਾਰ ਦੇ ਮਿਨਿਸਟਰ ਵੀ ਇੱਥੇ ਪਹੁੰਚੇ ਆ ਤੇ ਗੱਲਬਾਤ ਕਰਦੇ ਆ ਉਹਨਾਂ ਨੌਜਵਾਨਾਂ ਦੇ ਨਾਲ ਜਿਨ੍ਹਾਂ ਨਾਲ ਅਸੀਂ ਪਹਿਲਾਂ ਵੀ ਕੀਤੀ ਸੀ, ਕਾਫੀ ਸੁਨੇਹੇ ਉਹਨਾਂ ਨੇ ਲਾਏ ਸੀ, ਸਰਕਾਰ ਦੇ ਉੱਤੇ ਵਿਅੰਗ ਵੀ ਕੀਤੇ ਸੀ, ਤੰਜ ਵੀ ਕੱਸੇ ਸੀ ਕਿ ਸਰਕਾਰ ਪਹੁੰਚੀ ਨਹੀਂ। ਤੇ ਅੱਜ ਗੱਲਬਾਤ ਕਰਦੇ ਹਾਂ। ਬਾਈ ਜੀ, ਤੁਸੀਂ ਕਹਿੰਦੇ ਸੀ ਸਰਕਾਰ ਪਹੁੰਚੀ ਨਹੀਂ ਤੇ ਹੁਣ ਮੁੱਖ ਮੰਤਰੀ ਸਾਹਿਬ ਆ ਗਏ, ਆ ਕੇ ਚਲੇ ਗਏ ਤੇ ਅੱਜ ਮਿਨਿਸਟਰ ਵੀ ਬਹੁਤ ਆਏ, ਹੁਣ ਸੰਤੁਸ਼ਟੀ ਆ?
ਵੀਰ ਜੀ, ਆਹ ਨਾ ਅਸੀਂ ਫੋਟੋਆਂ ਲਾਈਆਂ ਵਾ ਸ਼ਹੀਦਾਂ ਸਿੰਘਾਂ ਦੀਆਂ ਤੇ ਬਾਈ ਦੀਪ ਸਿੱਧੂ ਤੇ ਭਾਈ ਅੰਮ੍ਰਿਤਪਾਲ ਦੀਆਂ, ਤੇ ਉਹ ਜਿਹੜੀ ਸਰਕਾਰ ਆਈ ਉਹਨਾਂ ਨੇ ਇੱਥੇ ਬੈਰੀਕੇਡ ਲਾਤੇ ਇੱਥੇ, ਤੇ ਸਾਹਮਣੇ ਇੱਕ ਬੱਸ ਖਿਲਾਰਤੀ ਆ ਵੀ ਉਹ ਜਿਹੜਾ ਪੰਜਾਬ ਦਾ ਮੰਤਰੀ ਉਹਦੀ ਨਿਗਾਹ ਦੇ ਕਿਤੇ ਆ ਯੋਧੇ ਨਾ ਪੈ ਜਾਣ ਆਹ ਵਾਲੇ। ਤੇ ਇੱਥੋਂ ਪਿਛਾਂਹ ਉਹ ਮੁੜ ਕੇ ਜਿਹੜੇ ਨਕਲੀ ਕਿਸਾਨ ਬਣਾਏ ਉਹਨਾਂ ਨੇ ਆਪਦੇ, ਜਿਹੜੇ ਹੁੰਦੇ ਆ ਕੁਝ ਚਮਚੇ ਲਾ ਲਓ ਵੀ ਹਰ ਸਰਕਾਰ ਦੇ ਹੁੰਦੇ ਆ, ਉਹਨਾਂ ਨੂੰ ਨਕਲੀ ਕਿਸਾਨ ਬਣਾ ਕੇ ਅੱਗੇ ਖਿਲਾਰਿਆ ਗਿਆ ਬੈਰੀਕੇਡ ਤੋਂ। ਜਿਹੜੇ ਸਾਰੇ ਕਿਸਾਨ ਸੀ ਜਾਂ ਜਿਹੜੀ ਫਸਲ ਤੁਸੀਂ ਵੇਖ ਲਓ, ਇੱਧਰ ਕੈਮਰਾਮੈਨ ਨੂੰ ਕਹੂੰਗਾ ਵੀ ਆ ਇੱਧਰ ਪਾਣੀ ਜਿਹਾ ਵਿਖਾਈ ਮਾੜਾ ਜਿਹਾ, ਆਹ ਸਾਰੀ ਕਿਸਾਨਾਂ ਦੀ ਫਸਲ ਇੱਧਰ ਬਰਬਾਦ ਹੋਈ ਆ। ਤੇ ਜਿਹੜਾ ਮੁੱਖ ਮੰਤਰੀ ਆਉਂਦਾ, ਜਿੱਥੇ ਆਪਾਂ ਖੜੇ ਆ ਨਾ, ਇੱਥੇ ਬੈਰੀਕੇਡ ਲਾ ਦਿੱਤਾ ਜਾਂਦਾ ਵਾ, ਇੱਥੇ ਬੱਸ ਖਿਲਾਰ ਦਿੱਤੀ ਜਾਂਦੀ ਆ, ਤੇ ਇੱਧਰ ਉਹਦੀ ਨਿਗਾਹ ਵੀ ਨਹੀਂ ਪੈਂਦੀ ਵੀ ਇੱਧਰ ਹੈਗਾ ਕੀ, ਇੱਧਰ ਮਾਹੌਲ ਤੋਂ ਵੇਖਿਆ ਤੱਕ ਵੀ ਨਹੀਂ ਜਾਂਦਾ ਵੀ ਇੱਧਰ ਉਹਨੂੰ ਵਿਖਾਇਆ ਵੀ ਨਹੀਂ ਇੱਧਰ ਕੀ ਆ। ਸਾਰੇ ਅਸਲੀ ਕਿਸਾਨ ਇੱਧਰ, ਜਿਹੜੇ ਡੁੱਬਣ ਦੇ ਉਹ ਇੱਧਰ, ਜਿਹੜੇ ਲੋਕਲ ਲੋਕ ਉਹ ਇੱਧਰ, ਇੱਧਰ ਨਕਲੀ ਕਿਸਾਨ ਇੱਧਰ ਵਾੜੇ ਆ। ਤੇ ਆਹ ਫੋਟੋਆਂ ਬਸ ਵੀ ਆਹ ਕਿਤੇ ਫੋਟੋਆਂ ਨਾ ਨਿਗਾਹ ਪੈ ਜਾਣ, ਕਿਤੇ ਅਸਲੀ ਕਿਸਾਨ ਨਾ ਨਿਗਾਹ ਪੈ ਜਾਣ, ਕਿਤੇ ਕੋਈ ਕਿਸਾਨ ਕੋਈ ਆਪਣੀ ਮੁਸ਼ਕਲ ਨਾ ਅੱਗੇ ਰੱਖ ਦੇ। ਇਹੋ ਜਿਹਾ ਤੇ ਮੈਂ ਇਹਨਾਂ ਪ੍ਰਸ਼ਾਸਨ ਦੇ ਮੰਦੇ ਹਾਲ। ਤੇ ਇੱਥੋਂ ਜਿੱਥੇ ਆਪਾਂ ਖੜੇ ਆ ਨਾ, ਆਪਾਂ ਥੋੜਾ ਇੱਧਰ ਖੜੇ ਹੋਰ, ਉਹ ਥੋੜਾ ਪਰਿਓਂ ਮੁੜ ਗਿਆ ਇੱਥੋਂ ਜੀ।
ਕੀ ਕਹਿਣਾ ਚਾਹੁੰਦੇ ਹੋ ਫਿਰ ਵੀ ਮੁੱਖ ਮੰਤਰੀ ਸਾਹਿਬ ਨੂੰ ਪ੍ਰਸ਼ਾਸਨ ਹਨੇਰੇ 'ਚ ਰੱਖ ਰਿਹਾ?
ਪਤਾ ਨਹੀਂ ਹੁਣ ਮੁੱਖ ਮੰਤਰੀ ਆਪ ਹੀ ਹਨੇਰੇ 'ਚ ਰਹਿਣਾ ਚਾਹੁੰਦਾ ਤੇ ਜਾਂ ਪ੍ਰਸ਼ਾਸਨ ਰੱਖ ਰਿਹਾ, ਕਿਉਂਕਿ ਉਹਦੇ ਮੁੱਖ ਮੰਤਰੀ ਨੇ ਪਹਿਲਾਂ ਕਿਹਾ ਹੋਊਗਾ ਨਾ ਵੀ ਉੱਥੇ ਕਿਤੇ ਮੈਨੂੰ ਕੋਈ ਲਾਂਭਾ ਨਹੀਂ ਆਉਣਾ ਚਾਹੀਦਾ, ਕਿਤੇ ਕੋਈ ਇਹ ਨਾ ਹੋਵੇ ਵੀ ਮੈਨੂੰ ਕਿਸਾਨ ਘੇਰ ਲੈਣ ਜਾਂ ਆਪਣੀਆਂ ਮੁਸ਼ਕਲਾਂ ਦੱਸਣ। ਜਾਂ ਤੇ ਫਿਰ ਮੁੱਖ ਮੰਤਰੀ ਦੀ ਮਰਜ਼ੀ ਹੋਊਗੀ ਜਾਂ ਪ੍ਰਸ਼ਾਸਨ ਦੀ ਮਰਜ਼ੀ ਹੋਊਗੀ। ਅਸੀਂ ਵੀਡੀਓ ਪਾ ਦਿੰਨੇ ਆ ਤੇ ਆਹ ਮੁੱਖ ਮੰਤਰੀ ਨੇ ਵੇਖ ਲੈਣੀ ਆ ਵੀ ਆਹ ਇੱਧਰ ਸਾਰਾ ਨੁਕਸਾਨ ਹੋਇਆ ਸੀ, ਤੇ ਪ੍ਰਸ਼ਾਸਨ ਨੇ ਵੀ ਦੇਖ ਲੈਣੀ ਵੀ ਨੁਕਸਾਨ ਇੱਧਰ ਹੋਇਆ ਸੀ। ਤੇ ਇਹ ਕੋਈ ਬੰਦਾ ਝੂਠ ਨਹੀਂ ਮਾਰ ਸਕਦਾ ਵੀ ਮੁੱਖ ਮੰਤਰੀ ਮੁੜ ਕੇ ਉੱਥੋਂ ਗਿਆ ਵਾ। ਤੇ ਇੱਧਰ ਵੱਡੇ ਵੱਡੇ ਬੈਰੀਕੇਡ ਤੇ ਵੱਡੀਆਂ ਬੱਸਾਂ ਲਾਤੀਆਂ ਵੀ ਇੱਧਰ ਨਿਗਾਹ ਵੀ ਨਹੀਂ ਪਈ ਇੱਧਰਲੇ ਲੋਕ ਜਾਂ ਇੱਧਰ ਜਿਹੜੇ ਲੋਕਲ ਕਿਸਾਨ ਜਾਂ ਜਿਹੜੇ ਸਾਡਾ ਕੈਂਪ ਲੱਗਾ ਜਾਂ ਫੋਟੋਆਂ ਲਾਈਆਂ। ਹੁਣ ਪਤਾ ਨਹੀਂ ਭਾਈ ਅੰਮ੍ਰਿਤਪਾਲ ਦਾ ਕੈਂਪ ਇਹ ਕਾਰਨ ਹੋ ਸਕਦਾ ਵੀ ਉਹਨੂੰ ਅੱਗੇ ਨਹੀਂ ਲਿਆਂਦਾ, ਤੇ ਜਾਂ ਫਿਰ ਇਹ ਕਾਰਨ ਵੀ ਆਪਣਾ ਨੁਕਸਾਨ ਦਾ ਉਹਦੇ ਕੋਲ ਕੋਈ ਜਵਾਬ ਨਹੀਂ ਹੈਗਾ, ਇਹ ਕਾਰਨ ਹੋ ਸਕਦਾ। ਇਹ ਪਤਾ ਨਹੀਂ, ਇਹ ਤੇ ਹੁਣ ਰੱਬ ਜਾਣਦਾ ਤੇ ਜਾਂ ਪ੍ਰਸ਼ਾਸਨ ਜਾਣਦਾ ਤੇ ਜਾਂ ਮੁੱਖ ਮੰਤਰੀ ਜਾਣਦਾ ਵਾ ਵੀ ਉਹ ਜੇ ਇੱਥੋਂ ਤੱਕ ਆ ਗਿਆ ਤੇ ਇੱਥੋਂ ਕਿਉਂ ਮੁੜ ਗਿਆ। ਉਹ ਜਿੱਥੇ ਨੁਕਸਾਨ ਹੋਇਆ ਉੱਥੇ ਗਾਂਹ ਜਾਵੇ ਤਾਂ ਸਹੀ, ਉਹਨਾਂ ਕਿਸਾਨਾਂ ਨੂੰ ਮਿਲੇ ਤਾਂ ਸਹੀ ਜਿਹੜੇ ਡੁੱਬੇ ਆ ਉਹਨਾਂ ਘਰਾਂ ਦੇ ਵਿੱਚ। 16 ਪਿੰਡ ਆ, 16 ਪਿੰਡਾਂ ਦੇ ਵਿੱਚੋਂ ਕਿਸੇ ਇੱਕ ਪਿੰਡ ਦੇ ਵਿੱਚ ਵੀ ਭਗਵੰਤੇ ਨੇ ਗੇੜਾ ਨਹੀਂ ਮਾਰਿਆ।
ਤੁਸੀਂ ਫੇਰ ਉਹੀ ਸ਼ਬਦ ਵਰਤ ਰਹੇ ਹੋ, ਭਗਵੰਤੇ ਨੇ ਗੇੜਾ ਨਹੀਂ ਮਾਰਿਆ। ਉਹ ਕਹਿੰਦੇ, ਇੱਕ ਤਾਂ ਮੁੱਖ ਮੰਤਰੀ ਸਾਹਿਬ ਕਹਿੰਦੇ ਵੀ ਚੁਣੇ ਨੁਮਾਇੰਦੇ ਨੂੰ ਬੋਲਣ ਦੀ ਅਕਲ ਨਹੀਂ, ਲੋਕਾਂ ਨੇ ਵੀ ਤੁਹਾਨੂੰ ਕਿਹਾ ਵੀ ਤੁਹਾਨੂੰ ਅਕਲ ਨਹੀਂ ਯਾਰ ਬੋਲਣ ਦੀ, ਚੁਣੇ ਹੋਏ ਨੁਮਾਇੰਦੇ ਨੂੰ ਕਿੱਦਾਂ ਬੋਲਦੇ ਹੋ?
ਮੈਂ ਕਹਿੰਦਾ ਜੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਹੁਣ ਆ ਜਾਣਗੇ ਇੱਥੇ ਜੀ, ਆ ਜਾਣਗੇ, ਹੁਣ ਆ ਜਾਣ, ਸਾਨੂੰ ਤੇ ਮੁਸ਼ਕਲਾਂ ਦਾ ਹੱਲ ਹੋ ਜੇ। ਅਸੀਂ ਜੀ ਕਹਿ ਕੇ ਸਾਹਿਬ ਵੀ ਅੱਗੋਂ ਕਹਿ ਦਿੰਦੇ ਜੀ ਮੁੱਖ ਮੰਤਰੀ ਭਗਵੰਤ ਮਾਨ ਸਿੰਘ ਜੀ ਸਾਹਿਬ ਜੀ, ਇਹਨਾਂ ਲੋਕਾਂ ਦਾ ਹੱਲ ਕਰੋ ਕੁਝ, ਹੁਣ ਹੋ ਜਾਊਗਾ ਹੱਲ ਜੀ।
ਉਹ ਕਹਿੰਦੇ ਮੈਂ ਕਹਿ ਤਾਂ ਦਿੱਤਾ ਗਰਦੌਰੀਆਂ ਇੱਥੇ ਹੋ ਜਾਣਗੀਆਂ, ਹੁਣ ਸਾਰੇ ਅਫਸਰਾਂ ਨੂੰ ਹੁਕਮ ਦੇ ਦਿੱਤੇ, ਅੱਜ ਮੰਤਰੀ ਸਾਹਿਬ ਆ ਕੇ ਚਲੇ ਗਏ ਇੱਥੋਂ।
ਕਿਹਾ ਤੇ ਜੀ 23 ਦੇ ਵਿੱਚ ਹੀ, 23 ਦੇ ਵਿੱਚ ਕੁਝ ਮਿਲਿਆ? 23 'ਚ ਵੀ ਨਹੀਂ ਕੁਝ ਮਿਲਿਆ, ਕਿਸਾਨਾਂ ਨੂੰ ਪੁੱਛ ਲਓ। ਕਿਹਾ ਤੇ ਉਹਨੇ ਇਹ ਵੀ ਉਹ ਤੇ ਹੈਗਾ ਹੀ, ਉਹ ਕਹਿੰਦੇ ਮੈਂ ਕਹਿੰਦੇ ਆ ਜੀ ਮੈਂ ਨਾ ਇੱਕ ਕਿਸਾਨ ਦੀ ਇੰਟਰਵਿਊ ਸੁਣ ਰਿਹਾ, ਕਹਿੰਦੇ ਜੀ ਭੰਤਾ ਕਲਹਿਣਾ ਵਾ, ਕਹਿੰਦੇ ਜੀ ਉਹ ਕਿਹਾ ਕੁਝ ਨਾ ਹੀ ਕਰੇ ਚੰਗੀ ਗੱਲ ਆ। ਉਹ ਕਹਿ ਦਿੰਦਾ ਜੀ ਜੇ ਕੋਈ ਮੁਰਗੀ ਮਰੂਗੀ ਉਹਦੀ ਵੀ ਮਗਦੌਰੀ, ਉਹਦਾ ਵੀ ਮੈਂ ਆਪਣਾ ਜਿਹੜਾ ਬਣਦਾ ਮੁਆਵਜ਼ਾ ਦਊਂਗਾ, ਜੇ ਕੋਈ ਬੱਕਰੀ ਮਰਦੀ ਉਹਦਾ ਵੀ ਮੁਆਵਜ਼ਾ ਦਊਂਗਾ। ਵੀ ਉਹ ਚਾਹੁੰਦਾ ਹੀ ਨੁਕਸਾਨ ਕੰਜਰ ਦਾ, ਮੁੜ ਕੇ ਮੁਆਵਜ਼ਾ ਦਿੰਦਾ ਨਹੀਂ। ਉਹਦੀ ਇੱਕ ਕਾਲੀ ਜ਼ਬਾਨ, ਨੁਕਸਾਨ ਉਸੇ ਵੇਲੇ ਹੋ ਜਾਂਦਾ, ਮੁਰਗੀਆਂ ਵੀ ਮਰ ਗਈਆਂ, ਬੱਕਰੀਆਂ ਵੀ ਰੁੜ ਗਈਆਂ, ਮੱਝਾਂ ਵੀ ਰੁੜ ਗਈਆਂ, ਨੁਕਸਾਨ ਉਹ ਮੁਆਵਜ਼ਾ ਫੇਰ ਨਹੀਂ ਦਿੱਤਾ ਉਹਨੇ।
ਚੁਣੇ ਹੋਏ ਨੁਮਾਇੰਦੇ ਨੂੰ ਤੁਸੀਂ ਇਦਾਂ ਦੇ ਬਾਈ ਸ਼ਬਦ ਵਰਤ ਰਹੇ ਹੋ। ਲੋਕਾਂ ਦੇ ਬਹੁਤ ਸਾਰੇ ਲੋਕਾਂ ਨੇ ਜਿਤਾਇਆ ਉਹਨਾਂ ਨੂੰ, 92 ਸੀਟਾਂ ਮਿਲੀਆਂ ਸੀ।
ਤੇ ਅੱਜ ਗਾਲਾਂ ਵੀ ਲੋਕੀ ਕੱਢਣ ਦੇ ਆ।
ਅੱਗੇ ਨਹੀਂ ਨਾ ਮਿਲਦੀਆਂ, ਏਕਰਾਂ ਮਿਲ ਗਈਆਂ, ਗਾਂਹ ਨਹੀਂ ਮਿਲਦੀਆਂ ਹੁਣ।
ਅੱਜ ਗਾਲਾਂ ਵੀ ਵੇਖੋ ਲੋਕੀ ਕੱਢਣ ਦੇ ਆ ਨਾ। ਹੁਣ ਚੁਣੇ ਹੋਏ ਜਿਹੜਾ ਨੁਮਾਇੰਦਾ ਵਾ ਉਹ ਗੱਲਾਂ ਹੀ ਉਦਾਂ ਦੀਆਂ ਕਰਦਾ। ਚੁਣਿਆ ਲੋਕਾਂ ਨੇ ਨੁਮਾਇੰਦਾ ਕੱਲ੍ਹ ਹੀ ਚੁਣਿਆ ਵੀ ਚੁਟਕਲੇ ਸੁਣਾਵੇ ਸਾਨੂੰ। ਚੁਟਕਲੇ ਤੇ ਪਹਿਲਾਂ ਵੀ ਸੁਣਾ ਰਿਹਾ ਸੀ ਤੇ ਚੁਟਕਲੇ ਸੁਣਾਉਣ ਉਹ ਫਿਰ ਨਹੀਂ ਹਟਿਆ। ਅਸੀਂ ਨੁਮਾਇੰਦਾ ਚੁਣਿਆ ਵੀ ਕੋਈ ਹੁਣ ਸਾਡੇ ਮਸਲੇ ਹੱਲ ਹੋ ਜਾਣਗੇ, ਉਹ ਫਿਰ ਕੰਜਰ ਦਾ ਚੁਟਕਲੇ ਸੁਣਾਈ ਜਾਂਦਾ। ਆ ਤੁਸੀਂ ਟੂੰ ਜੀ ਕਰਾ ਦੇਣੀ।
ਤੁਸੀਂ ਕੀ ਕੀਤਾ ਫਿਰ? ਜੇ ਸਰਕਾਰ ਨਹੀਂ ਕਰ ਰਹੀ, ਤੁਸੀਂ ਕੀ ਕਰ ਰਹੇ ਹੋ?
ਅਸੀਂ ਜਿੱਦਣ ਦੇ ਇੱਥੇ ਆਏ ਆ ਜੀ, ਘੱਟੋ ਘੱਟ ਤੁਹਾਡਾ ਆਪਣਾ ਕੈਂਪ ਲਾਇਆ ਜੀ ਅਸੀਂ ਨੌਜਵਾਨਾਂ ਨੇ, ਮੈਂ ਤੇ ਚਮਕੌਰ ਨੇ ਨਾ ਆਪ ਹੀ ਫੋਨ ਤੇ ਗੱਲ ਹੋ ਰਹੀ ਸੀ, ਸਲਾਹ ਕੀਤੀ। ਅਸੀਂ ਹਾਲਾਂਕਿ ਭਾਈ ਅੰਮ੍ਰਿਤਪਾਲ ਦੀ ਜਥੇਬੰਦੀ ਨਾਲ ਜੁੜੇ, ਜਥੇਬੰਦੀ ਦੇ ਨਾਲ ਸਲਾਹ ਵੀ ਨਹੀਂ ਕੀਤੀ। ਆਪਣੇ ਤੌਰ ਤੇ ਦੋਵਾਂ ਭਰਾਵਾਂ ਨੇ ਇੱਥੇ ਕੈਂਪ ਲਾਤਾ। ਅਸੀਂ 25-25 ਹਜ਼ਾਰ ਰੁਪਈਆ ਕੋਲੋਂ ਪਾਇਆ, ਚੋਕਰ ਸੁੱਟਿਆ। ਬਾਅਦ ਚ ਸੰਗਤ ਨੇ ਧੰਨ ਧੰਨ ਕਰਾਤੀ ਤੇ ਅੱਜ 150 ਟਰਾਲਾ ਇੱਥੇ ਵੰਡਤਾ ਵਾ। ਤੇ ਇੱਥੇ ਆ ਨੌਜਵਾਨ ਖੜੇ ਆ, ਉਹ ਗਵਾਹ, ਮਾੜਾ ਜਿਹਾ ਉਧਰ ਕੈਮਰਾ ਮਾਰਿਓ। ਅਸੀਂ ਕੀ ਕੀਤਾ ਦੱਸੋ ਵੀ ਵੰਡਿਆ ਰਾਸ਼ਨ? ਵੰਡਿਆ?
ਬਹੁਤ ਵੰਡਿਆ, ਬਹੁਤ। ਇਹਦੇ ਨਜਾਇਜ਼ ਕੋਈ ਕਹੀ ਜਾਵੇ, ਨਹੀਂ ਤੇ ਵੰਡਿਆ ਤੇ ਬਹੁਤ।
ਹਾਂ ਵੀਰੇ, ਇੱਥੋਂ ਦੇ ਹੈਗੇ ਹੋ ਤੁਸੀਂ?
ਬਹੁਤ ਵੰਡਿਆ ਜੀ, ਬਹੁਤ।
ਹਾਂਜੀ, ਵੰਡਿਆ, ਬਹੁਤ ਵੰਡਿਆ।
ਆਵੇ ਇੱਧਰ ਆਵਾ ਸੁਖਮਨ, ਇੱਧਰ ਦੇ ਹੀ ਸਾਰੇ ਆਪਣੇ।
ਬਾਪੂ ਜੀ, ਇੱਥੋਂ ਦੇ ਹੀ ਹੋ ਤੁਸੀਂ? ਵੰਡਿਆ ਰਾਸ਼ਨ ਇੱਥੇ ਸਰਕਾਰ ਨੇ?
ਵੰਡਿਆ ਬਹੁਤ, ਵੰਡਿਆ ਬਹੁਤ ਜ਼ਿਆਦਾ ਜੀ।
ਸਰਕਾਰ ਨੇ
ਨਹੀਂ ਭਾਜੀ, ਉਹਨਾਂ ਨੇ ਵੰਡਿਆ, ਇਹਨਾਂ ਨੇ ਵੰਡ ਉਧਰੋਂ ਆਉਂਦਾ ਰਿਹਾ, ਇਹ ਵੰਡਦੇ ਰਹੇ ਆ।
ਨਹੀਂ, ਸਰਕਾਰ ਨੇ ਨਹੀਂ ਵੰਡਿਆ? ਸਰਕਾਰ ਵੱਲੋਂ ਆਉਂਦਾ ਸੀ, ਇਹ ਵੰਡਦੇ ਸੀ। ਉਹ ਕਹਿੰਦੇ ਸਰਕਾਰ ਵੱਲੋਂ ਆਉਂਦਾ ਸੀ ਭਾਈ।
ਸਰਕਾਰ ਵੱਲੋਂ ਨਾ ਸਾਡਾ, ਅਸੀਂ ਨਾ ਭਾਊ ਨਾਲ ਜੁੜੇ ਹੋਏ ਲੋਕ ਆ ਜਿੰਨੇ ਵੀ। ਭਾਈ ਅੰਮ੍ਰਿਤਪਾਲ ਨੂੰ ਐਮਪੀ ਫੰਡ ਵੀ ਨਹੀਂ ਦਿੱਤਾ। ਐਮਪੀ ਕੋਟਾ ਇੱਕ ਹੁੰਦਾ ਵਾ ਵੀ ਭਾਵੇਂ ਹੜ੍ਹ ਆਵੇ ਭਾਵੇਂ ਨਾ ਆਵੇ, ਐਮਪੀ ਕੋਟਾ ਉਹਨੂੰ ਦੇਣਾ ਹੀ ਹੁੰਦਾ ਵਾ। ਆ ਚਲੋ ਹੜ੍ਹ ਆ ਗਏ ਨਾ, ਤੇ ਐਮਪੀ ਕੋਟਾ ਵੀ ਨਹੀਂ ਦਿੱਤਾ। ਜਿਹੜੇ ਬਾਪੂ ਆਂਦੇ ਸਰਕਾਰ ਵੱਲੋਂ, ਮੈਂ ਉਹਨਾਂ ਨੂੰ ਕਹਿੰਦਾ ਵੀ ਸਾਡਾ ਐਮਪੀ ਕੋਟਾ ਹੀ ਲੈ ਦਿਓ, ਹੋਰ ਨਹੀਂ ਕੁਛ ਤੇ ਸਾਨੂੰ ਉਹੀ ਲੈ ਦਿਓ, ਅਸੀਂ ਉਹ ਫਿਰ ਵੀ ਤੁਹਾਡਾ ਕੋਈ ਨਾ ਕੋਈ ਹੱਲ ਕਰ ਦਾਂਗੇ, ਬੰਨ ਪੱਕੇ ਕਰ ਦਾਂਗੇ। ਅੱਜ ਔਨ ਕੈਮਰਾ ਅਸੀਂ ਚਲੋ ਵਾਅਦਾ ਕਰ ਦਿੰਨੇ ਇੱਕ ਨੁਮਾਇੰਦੇ ਹੋਣ ਦੇ ਨਾਂ ਤੇ ਉਹ ਜਥੇਬੰਦੀ ਦੇ ਨਾਲ
ਤੁਸੀਂ ਕਹਿੰਦੇ ਸੀ 150 ਟਰਾਲਾ ਵੰਡਿਆ, ਸਰਕਾਰ ਵੀ ਕਹੂਗੀ ਅਸੀਂ 500 ਟਰਾਲਾ ਵੰਡਿਆ। ਅੰਕੜੇ ਕੀ ਆ?
ਅਸੀਂ ਨਹੀਂ ਕਹਿੰਦੇ, ਤੁਸੀਂ ਨਾਲੇ ਲੋਕਾਂ ਨੂੰ ਨਾਲੇ ਤੇ ਮਾਈਕ ਲੈ ਕੇ ਅੱਗੇ ਪੁੱਛ ਆ ਜਿਹੜੇ ਲੋਕੀ ਕਹਿੰਦੇ ਆ, ਤੇ ਅਸੀਂ ਥੋੜਾ, ਅਸੀਂ ਤੇ ਨਹੀਂ ਕਹਿ ਰਹੇ, ਅਸੀਂ ਤੇ ਵੇਖੋ ਵੀ ਆਪਣਾ ਕੰਮ ਦੱਸ ਰਹੇ ਆ।
ਆਪਾਂ ਤੇ ਇਹ ਗੱਲ ਕਹਿੰਦੇ ਆ ਵੀ ਉਹ ਚਲੋ 150 ਹੋ ਗਿਆ, 100 ਹੋ ਗਿਆ, 200 ਹੋ ਗਿਆ, ਚਲੋ ਅਸੀਂ ਗਿਣਤੀ ਤੇ ਮੇਰੇ ਹਿਸਾਬ ਦੇ ਨਾਲ ਕੋਈ ਬਾਹਲੀ ਐਡੀ ਵੱਡੀ ਕੀਤੀ ਨਹੀਂ ਆ, ਪਰ ਤਕਰੀਬਨ ਮੋਟਾ ਮੋਟਾ ਜਿਹਾ ਹਿਸਾਬ ਲਾ ਕੇ ਤੇ ਇਹ ਗਿਣਤੀ ਤੋਂ ਪਰੇ ਦੀਆਂ ਗੱਲਾਂ ਹੋ ਗਈਆਂ। ਜੋ ਇੱਥੇ ਆਇਆ, ਤੁਸੀਂ ਪਾਣੀ ਦੇ ਲੱਗੇ ਢੇਰ ਵੇਖ ਸਕਦੇ ਆ। ਰੋਜ਼ ਹੀ ਮੇਰੇ ਹਿਸਾਬ ਦੇ ਨਾਲ ਜਿਹੜਾ 100 200 ਤੋੜਾ ਜਿਹੜਾ ਚੋਕਰ ਦਾ ਵਾ, ਉਹ ਵੀ ਵੰਡ ਦਿੱਤਾ ਜਾਂਦਾ। ਹੁਣ 4, 4:30 ਵਜੇ ਆਪਾਂ ਵੰਡਣਾ ਸ਼ੁਰੂ ਕਰਨਾ ਫੇਰ, ਅੱਜ ਨਾਂ ਲਿਖੇ ਹੋਏ ਸਾਡੇ ਕੋਲ। ਫਿਰ ਜਿਹੜਾ ਅਚਾਰ ਆਉਂਦਾ, ਹੁਣ ਅੱਜ ਦੋ ਟਰਾਲੇ ਆਏ ਸੀ ਤੇ ਉਹ ਆਪਣਾ ਆੜੀਆਂ ਦੇ ਵਿੱਚ ਵੀ ਘਲਾਏ ਆ। ਇੱਕ ਤੂੜੀ ਦਾ ਟਰਾਲਾ ਆਇਆ, ਉਹ ਆਇਆ। ਮੁੰਡੇ ਪਿੰਡਾਂ ਦੇ ਜਿਹੜੇ ਉੱਧਰ ਆ, ਤਕਰੀਬਨ 10-15 ਟਰਾਲੇ ਉਹਨਾਂ ਪਿੰਡਾਂ ਦੇ ਵਿੱਚ ਵੀ ਗਏ ਆ। ਮੁੰਡਾ ਪਿੰਡ ਹੋ ਗਿਆ, ਗੁੱਜਰਪੁਰਾ ਹੋ ਗਿਆ, ਜਾਂ ਉਹ ਨੇੜੇ ਦੇ ਜਿਹੜੇ ਪਿੰਡ ਉੱਧਰ ਵੀ ਭੇਜਿਆ। ਆਪਣਾ ਇੱਕ ਕੈਂਪ ਫਿਰੋਜ਼ਪੁਰ ਵੀ ਚੱਲ ਰਿਹਾ, ਫਿਰੋਜ਼ਪੁਰ ਦੇ ਉੱਥੇ 10-12 ਪਿੰਡ ਜਿਹੜੇ ਪ੍ਰਭਾਵਿਤ ਆ, ਉੱਥੇ ਵੀ ਪਹੁੰਚ ਰਿਹਾ। ਫਿਰ ਇੱਕ ਕੈਂਪ ਹਰੀਕੇ ਵਾਲੇ ਹੈੜ ਤੇ ਚੱਲ ਰਿਹਾ, ਜਿਹੜੇ ਪਰਲੇ ਪਾਸੇ ਸਭਰਾਵਾਂ ਦੇ, ਬੰਡਾਲਾ ਜਿਹੜਾ ਉੱਧਰ ਲੱਗਦੇ ਪਿੰਡ ਆ, ਉਧਰ ਵੀ ਪਹੁੰਚ ਰਿਹਾ। ਸੋ ਇਸ ਕਰਕੇ ਮੰਨ ਕੇ ਚਲੋ ਵੀ ਉਹ ਕਹਿੰਦੇ ਹੁੰਦੇ ਵੀ ਦੀਪ ਸਿੱਧੂ ਵੀ ਅਕਸਰ ਹੀ ਇੱਕ ਗੱਲ ਆ ਵੀ ਆਪਾਂ ਕਿਸੇ ਨੂੰ ਸਰਟੀਫਿਕੇਟ ਨਹੀਂ ਦੇਣਾ, ਅਸੀਂ ਮੂੰਹ ਗੁਰੂ ਮਹਾਰਾਜ ਨੂੰ ਵਿਖਾਉਣਾ। ਗੁਰੂ ਮਹਾਰਾਜ ਜਾਣਦਾ ਵੀ ਅਸੀਂ ਇਹਨਾਂ ਲੋਕਾਂ ਵਾਸਤੇ, ਪੰਜਾਬ ਦੇ ਪੁੱਤਾਂ ਵਾਸਤੇ, ਆਪਣੀ ਨੌਜਵਾਨੀ ਵਾਸਤੇ ਜਾਂ ਜਿਹੜੇ ਹੜ੍ਹ ਪ੍ਰਭਾਵਿਤ ਲੋਕ ਆ ਇਹਨਾਂ ਵਾਸਤੇ ਕੀ ਕੀਤਾ, ਗੁਰੂ ਮਹਾਰਾਜ ਸਭ ਜਾਣਦੇ ਆ। ਸਰਕਾਰ ਨੇ ਕੀ ਕੀਤਾ ਜਾਂ ਇਸ ਕੈਂਪ ਨੇ ਕੀ ਕੀਤਾ, ਲੋਕਾਂ ਨੇ ਕੀਤਾ, ਆਮ ਲੋਕਾਂ ਨੇ ਕੀਤਾ, ਜਾਂ ਵੀ ਉਹ ਮਹਾਰਾਜ ਆਪ ਖੁਦ ਜਾਣਦੇ ਆ ਜੀ।
ਠੀਕ ਹੈ, ਚਲੋ ਹੁਣ ਇੱਧਰੋਂ ਗੱਲ ਅਸੀਂ ਦੂਜੇ ਪਾਸੇ ਲੈ ਕੇ ਆਉਂਦੇ ਹਾਂ। ਲੋਕਾਂ ਦੇ ਹਾਲਾਤ ਕਿੱਦਾਂ ਦੇ ਬਾਈ ਹੁਣ? ਹਾਲਾਤ, ਲੋਕਾਂ ਦੀ ਲੋੜਾਂ ਕੀ ਆ, ਕਿਹੜੀ ਚੀਜ਼ਾਂ ਦੀ ਜ਼ਰੂਰਤ ਹੈ? ਪਹਿਲਾਂ ਨਾਲੋਂ ਹਾਲਾਤ ਚੰਗੇ ਹੋਏ ਆ ਜਾਂ ਮਾੜੇ ਹੋਏ ਆ?
ਵੇਖੋ, ਜਿਹੜੇ ਲੋਕਾਂ ਦੇ ਹਾਲਾਤ ਆ ਨਾ ਇਹ ਵੀਰ ਜੀ, ਜਿਹੜੇ ਜੇ ਮੈਂ ਇੱਥੇ ਹੁਣ ਇਮੋਸ਼ਨਲ ਗੱਲਾਂ ਕਰਾਂ ਤੇ ਮੇਰੇ ਹਿਸਾਬ ਦੇ ਨਾਲ ਚਲੋ ਆਪਾਂ ਨੂੰ ਉਹ ਕਰਨੀਆਂ ਵੀ ਚਾਹੀਦੀਆਂ, ਲੋਕਾਂ ਦੀ ਆਵਾਜ਼ ਇੱਕ ਬਣ ਕੇ ਅਸੀਂ ਵਿਚਰਨਾ ਆ ਇੱਥੇ। ਬਹੁਤ ਹੀ ਮਾੜੇ ਹਾਲਾਤ ਆ, ਬਹੁਤ ਹੀ ਜ਼ਿਆਦਾ। ਵੇਖੋ, ਕਿਸੇ ਕਿਸਾਨ ਨੇ ਇਹ ਸੋਚਿਆ ਸੀ ਵੀ ਮੈਂ ਝੋਨੇ ਦੀ ਫਸਲ ਵੱਢ ਕੇ ਆਪਣੀ ਧੀ ਦਾ ਵਿਆਹ ਕਰਨਾ, ਕਿਸੇ ਨੇ ਸੋਚਿਆ ਸੀ ਵੀ ਕੋਈ ਘਰ ਦੀਆਂ ਬੂਹੇ ਬਾਰੀਆਂ ਲਵਾਉਣੀਆਂ, ਕਿਸੇ ਨੇ ਸੋਚਿਆ ਘਰੇ ਫਰਸ਼ ਪਾਊਂਗਾ, ਕਿਸੇ ਨੇ ਸੋਚਿਆ ਸੀ ਕੋਈ ਆੜ੍ਹਤੀਏ ਤੋਂ ਕੋਈ 2-4 ਲੱਖ ਮੈਂ ਕਰਜ਼ਾ ਚੁੱਕਿਆ ਉਹ ਮੋੜੂੰਗਾ। 2023 ਦੇ ਹੜ੍ਹ ਆਏ ਸੀ, ਰੇਤਾ ਚੜ੍ਹ ਗਈ ਸੀ ਜ਼ਮੀਨਾਂ ਦੇ ਵਿੱਚ, ਉਹ ਅਜੇ ਤੇ ਰੇਤਾ ਪੱਧਰੀ ਪੁੱਧਰੀ ਕਰਕੇ ਉਪਜਾਊ ਜ਼ਮੀਨਾਂ ਬਣੀਆਂ ਸੀ ਕਿਸਾਨਾਂ ਦੀਆਂ, ਤੇ ਉਹ ਉਪਜਾਊ ਅਜੇ ਮੇਰੇ ਹਿਸਾਬ ਕਈਆਂ ਨੇ ਤੇ ਪਿਛਲੀ ਵਾਰ 24 ਦੇ ਵਿੱਚ ਡਰਦਿਆਂ ਝੋਨਾ ਵੀ ਇਸੇ ਕਰਕੇ ਨਹੀਂ ਲਾਇਆ, ਕਣਕ ਦੀ ਬਿਜਾਈ ਵੀ ਇਸੇ ਕਰਕੇ ਨਹੀਂ ਕੀਤੀ ਵੀ ਕਿਤੇ 24 ਦੇ ਵਿੱਚ ਫੇਰ ਨਾ ਪਾਣੀ ਆ ਜੇ। ਐਰਕੀ ਇਹਨਾਂ ਨੇ 25 ਦੇ ਵਿੱਚ ਚਲੋ ਆਖਿਆ ਵੀ ਐਰਕੀ ਪਾਣੀ ਨਹੀਂ ਆਉਂਦਾ, ਤੇ ਐਰਕੀ ਸਾਰੇ ਆਣੇ ਤੁਹਾਨੂੰ ਪਤਾ ਵਾ ਝੋਨਿਆਂ ਦੀਆਂ ਫਸਲਾਂ ਵੀ ਲਾਈਆਂ ਜਾਂ ਰੇਹਾਂ ਸਪਰੇਆਂ ਵੀ ਕਰਤੀਆਂ ਕੰਪਲੀਟ, ਤੇ ਉਹ ਤਾਂ ਵੀ ਮਰ ਗਿਆ। ਆ ਆਲੀ ਆ, ਆਲੀ ਜਿੱਥੇ ਕੱਲ੍ਹ ਬੰਨ੍ਹ ਟੁੱਟਾ ਸਵੇਰੇ, ਆਲੀ ਦੇ ਵਿੱਚ ਕਿਸਾਨਾਂ ਨੇ ਇੱਕ ਮਹੀਨਾ ਲਗਾਤਾਰ, ਅਸੀਂ ਵਹਿੰਦੇ ਰਹੇ ਵੀਡੀਓ ਫੋਟੋਆਂ ਦੇ ਰਾਹੀਂ, ਇੱਕ ਮਹੀਨਾ ਲਗਾਤਾਰ ਪੈਰੀਂ ਜੁੱਤੀ ਨਹੀਂ ਪਾ ਕੇ ਵੇਖੀ, ਦਿਨ ਰਾਤ ਹੀ ਦਰਿਆ ਦੇ ਬੰਨ੍ਹ ਦੇ ਉੱਪਰ ਬੈਠੇ ਰਹੇ, ਇੰਨਾ ਬੰਨ੍ਹ ਦੇ ਦੁਆਲੇ ਹੋਏ ਰਹੇ।
ਬੰਨ ਦੇ ਦੁਆਲੇ ਹੋਏ ਰਹੇ, ਫੇਰ ਟੁੱਟ ਗਿਆ।
ਤੇ ਵੀਰ ਜੀ, ਉਹਨਾਂ ਨੇ ਇੱਥੋਂ ਤੱਕ ਹੁਣ ਤੱਕ ਵੀ ਅਸੀਂ ਪਰਸੋਂ ਚੌਥ ਉੱਥੇ ਲੰਘਣ ਦੇ ਹਾਂ, ਉਹਨਾਂ ਖੇਤਾਂ ਦੇ ਵਿੱਚ ਅਜੇ ਵੀ ਕਿਸਾਨ ਆਪਣੀਆਂ ਰੇਹਾਂ ਸਪਰੇਆਂ, ਕੋਈ ਖਾਦ ਪਾਉਂਦਿਆ ਸੀ, ਕੋਈ ਰੇਹ ਸਪਰੇਅ ਕਰਨ ਦਿਆ ਸੀ, ਉਹਨੂੰ ਅਜੇ ਵੀ ਆਸ ਸੀ ਵੀ ਸਾਡੀ ਫਸਲ ਬਚ ਜਾਣੀ ਆ। ਤੇ ਤੁਸੀਂ ਵੇਖੋ ਧਾਹਾਂ ਮਾਰ ਕੇ ਵਿਚਾਰੇ ਰੋਣ ਡਏ ਆ। ਇਹ ਕਰਕੇ ਜਿਹੜੇ ਹਾਲਾਤ ਆ ਨਾ, ਉਹ ਮੇਰੇ ਹਿਸਾਬ ਦੇ ਨਾਲ ਇਹ ਅਸੀਂ ਤੇ ਇੱਕ ਦਰਦ ਬਣ ਕੇ ਦੱਸ ਹੀ ਸਕਦੇ ਹਾਂ, ਪਰ ਹਾਲਾਤ ਬਹੁਤ ਬੁਰੇ ਆ। ਜਿਨ੍ਹਾਂ ਦੇ ਲੱਖਾਂ ਰੁਪਈਆਂ ਦਾ ਕਰਜ਼ਾ ਚੜ੍ਹ ਗਿਆ, ਹੁਣ ਇੱਥੋਂ ਦੇ ਜਿਹੜੇ ਕਿਸਾਨ, ਇਮੋਸ਼ਨਲ ਕਿਸਾਨ ਕੀ ਵਿਚਾਰਾ ਕਰੂਗਾ, ਜਿਹਦੇ ਪੱਲੇ ਹੀ ਕੱਖ ਨਹੀਂ ਰਿਹਾ, ਜਿਹਦੀ ਬਸ ਜ਼ਮੀਨ ਤੋਂ ਹੀ ਕਮਾਈ ਆ, ਜ਼ਮੀਨ ਤੋਂ ਹੀ ਰੋਟੀ ਖਾ ਸਕਦਾ, ਜ਼ਮੀਨ ਤੋਂ ਹੀ ਪਸ਼ੂ ਪਾਲ ਸਕਦਾ, ਜ਼ਮੀਨ ਤੋਂ ਹੀ ਧੀਆਂ ਪੁੱਤਾਂ ਦੇ ਵਿਆਹ ਕਰ ਸਕਦਾ, ਜ਼ਮੀਨ ਤੋਂ ਹੀ ਘਰ ਬਣਾ ਸਕਦਾ, ਉਹਦੇ ਵਾਸਤੇ ਬਚਿਆ ਕੀ? ਤੇ ਬਚਿਆ ਤੇ ਇਹੋ ਹੀ ਆ ਹੁਣ ਬਸ ਰੋਣਾ ਧੋਣਾ ਹੀ ਆ।
ਹੋਣਾ ਕੀ ਚਾਹੀਦਾ? ਚਲੋ ਮੰਨ ਲਓ ਜੇ ਮੁੱਖ ਮੰਤਰੀ ਤੁਸੀਂ ਹੁੰਦੇ ਬਾਈ, ਤਾਂ ਫਿਰ ਕੀ ਕਰਦੇ?
ਦੇਖੋ, ਹੋਣਾ ਇਹਦਾ ਕੋਈ ਸਾਰਥਿਕ ਜਿਹੜਾ ਪੱਕਾ ਹੱਲ ਆਪਾਂ ਨੂੰ ਕੱਢਣਾ ਚਾਹੀਦਾ, ਜਿਹੜਾ ਵੀ ਮੌਜੂਦਾ ਕੋਈ ਮੁੱਖ ਮੰਤਰੀ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਵੀ ਸਰਕਾਰ ਆਪਣੀ ਭਾਈ ਅੰਮ੍ਰਿਤਪਾਲ ਸਿੰਘ ਦੀ ਆਊਗੀ, ਖਾਸ ਕਰਕੇ ਜਿਹੜਾ ਆਹ ਬੰਨ੍ਹ ਆ ਨਾ, ਇਹ ਜਿਹੜਾ ਦਰਿਆ ਨੇੜੇ ਦਾ ਜਿੰਨੇ ਵੀ ਪਿੰਡ ਆ, ਇਹ ਬੰਨ੍ਹ ਬਹੁਤ ਜ਼ਿਆਦਾ, ਜਿੱਦਾਂ ਆਹ ਬੰਨ੍ਹ ਲੱਗਾ ਨਾ ਸਰਕਾਰੀ ਬੰਨ੍ਹ ਜਿਹੜਾ ਮੇਨ ਆਲੇ ਦੁਆਲੇ ਰੁੱਖ ਲੱਗੇ, ਇੱਦਾਂ ਦਾ ਬੰਨ੍ਹ ਉੱਥੇ ਆਲੇ ਦੁਆਲੇ ਵੀ ਚਾਹੀਦਾ। ਹੁਣ ਜਿੱਦਾਂ ਭਾਰਤਮਾਲਾ ਸੜਕ ਆ ਰਹੀ ਆ, ਕਿੱਡੀ ਵਧੀਆ ਉੱਤੇ ਮਿੱਟੀ ਪਾਈ ਜਾ ਰਹੀ ਆ, ਵਧੀਆ ਜ਼ਮੀਨਾਂ ਦੀ ਮਿੱਟੀ ਪੁੱਟ ਕੇ ਜਿਹੜੀ ਮਤਲਬ ਵੀ ਵਰਤੋਂ ਦੇ ਵਿੱਚ ਆਉਣ ਵਾਲੀ ਮਿੱਟੀ ਆ, ਉਹ ਪੁੱਟ ਪੁੱਟ ਕੇ ਮਤਲਬ ਉਹ ਰੋਡ ਦੇ ਉੱਪਰ ਚਾੜ੍ਹੀ ਜਾ ਰਹੀ ਆ। ਤੇ ਜੇ ਮੇਰੇ ਹਿਸਾਬ ਦੇ ਨਾਲ ਆਪਾਂ ਐਡਾ ਹੀ ਭਲਾ ਕਰਨਾ ਚਾਹੁੰਦੇ ਆ, ਜੇ ਆਪਾਂ ਚਾਹੁੰਦੇ ਆ ਵੀ ਉਹ ਰੋਡ ਦੇ ਰਾਹੀਂ ਵਪਾਰ ਬੜੀ ਦੂਰ ਦੂਰ ਤੱਕ ਹੋਣਾ ਵਾ, ਤੇ ਯਾਰ ਵਪਾਰ ਤੇ ਇਹਨਾਂ ਜ਼ਮੀਨਾਂ ਦੇ ਵਿੱਚੋਂ ਅੱਗੋਂ ਹੀ ਫਸਲ ਦਾ ਹੀ ਹੋਣਾ ਵਾ ਨਾ, ਪਹਿਲਾਂ ਜ਼ਮੀਨਾਂ ਵਾਸਤੇ ਤੇ ਆਪਾਂ ਕੁਝ ਨਾ ਕੁਝ ਕਰ ਲਈਏ।
ਮੁੱਖ ਮੰਤਰੀ ਸਾਹਿਬ ਨੇ ਵੀ ਇਹ ਗੱਲ ਇੱਥੇ ਆ ਕੇ ਕਹੀ ਵੀ ਬੰਨ ਹੋਣੇ ਚਾਹੀਦੇ ਆ, ਇਹ ਲੋੜ ਮਹਿਸੂਸ ਕੀਤੀ। ਚਲੋ ਜੇ ਹੁਣ ਉਹ ਲਾਉਂਦੇ ਆ ਫਿਰ ਚੰਗਾ ਕਹੋਗੇ?
ਦੇਖੋ, ਜੇ ਕੋਈ ਵੀ ਕਾਰਜ ਕਰਦਾ, ਮੈਂ ਕਹਿੰਦਾ ਮੁੱਖ ਮੰਤਰੀ ਚਾਹੇ ਭਗਵੰਤ ਮਾਨ ਆ, ਚਾਹੇ ਕੋਈ ਵੀ ਆ, ਮੈਂ ਕਹਿੰਦਾ ਕੋਈ ਵੀ ਇੱਥੇ ਆ ਕੇ ਹੈਲਪ ਕਰਦਾ ਵਾ, ਉਹਦਾ ਅਸੀਂ ਸਤਿਕਾਰ ਕਰਦੇ ਆ। ਹੁਣ ਵੇਖੋ, ਕਿੱਲੇ ਦੇ ਵਿੱਚੋਂ 70, 75, 80 ਹਜ਼ਾਰ ਦਾ ਝੋਨਾ ਨਿਕਲਦਾ। ਹੁਣ ਇਹਨਾਂ ਨੇ ਮੁਆਵਜ਼ਾ ਦੇਣਾ ਵੱਧ ਤੋਂ ਵੱਧ, ਪਿਛਲੀ ਵਾਰ ਵੀ ਇਹਨਾਂ ਨੇ ਦਿੱਤਾ ਮੇਰੇ ਹਿਸਾਬ ਦੇ ਨਾਲ 60 6800 ਰੁਪਈਆ ਦਿੱਤਾ ਕਿੱਲੇ ਮਗਰ, ਤੇ ਉਹ ਵੀ ਕਈਆਂ ਨੂੰ ਮਿਲਿਆ, ਕਈਆਂ ਨੂੰ ਨਹੀਂ ਮਿਲਿਆ। ਬਹੁਤੇ ਕਿਸਾਨ ਆ ਜਿਨ੍ਹਾਂ ਨੂੰ ਨਹੀਂ ਮਿਲਿਆ। ਸੋ ਇਸ ਕਰਕੇ ਤੁਸੀਂ ਹਿਸਾਬ ਲਾ ਲਓ ਵੀ ਜਿਹਦੇ ਉੱਪਰ ਲਵਾਈ ਘੱਟੋ ਘੱਟ ਰੇਹਾਂ ਸਪਰੇਆਂ ਕਰਕੇ ਲਵਾਈ 4500 ਰੁਪਈਆ, ਰੇਹਾਂ ਸਪਰੇਆਂ ਕਰਕੇ 15-20 ਹਜ਼ਾਰ ਨੂੰ ਕਿਸਾਨ ਪਹੁੰਚ ਜਾਂਦਾ, ਉਹ 6800 ਰੁਪਈਏ ਦੇ ਨਾਲ ਕੀ ਕਰੂਗਾ? ਕੀ ਕਰੂਗਾ? ਜਿੰਨੇ 70,000 ਦੀ ਕਮਾਈ ਕਰਨੀ ਸੀ, ਉਹ 6800 ਦੇ ਨਾਲ ਕਿੱਥੋਂ ਆਪਣਾ ਉਹ ਚੀਜ਼ ਭਰ ਉਹਦੀ ਪੂਰਤੀ ਹੋ ਜਾਊਗੀ? ਨਹੀਂ ਹੋਣੀ। ਸੋ ਇਸ ਕਰਕੇ ਇਹਨਾਂ ਲੋਕਾਂ ਵਾਸਤੇ ਕੋਈ ਪੁਖਤਾ ਪ੍ਰਬੰਧ, ਕੋਈ ਖਾਸ ਪ੍ਰਬੰਧ ਕਰਨੇ ਚਾਹੀਦੇ। ਆਮ ਸੰਗਤ ਦੇ ਅਸੀਂ ਰਿਣੀ ਆ ਜੀ। ਕਿੱਥੋਂ ਸਾਨੂੰ ਹਰਿਆਣੇ ਚੋਂ ਫੋਨ ਆ ਰਹੇ, ਯੂਪੀ ਚੋਂ ਫੋਨ ਆ ਰਹੇ ਆ, ਪੰਜਾਬ ਕੀ ਪੂਰੇ ਦੁਨੀਆ ਭਰ ਚੋਂ ਫੋਨ ਆ ਰਹੇ ਆ।
ਲੋੜ ਕੀ ਮਹਿਸੂਸ ਕਰਦੇ ਵੀ ਹੁਣ ਲੋਕਾਂ ਨੂੰ ਲੋੜ ਕੀ ਹੈ ਇੱਥੇ? ਜੇ ਸੰਗਤ ਆਵੇ ਤਾਂ ਕੀ ਲੈ ਕੇ ਆਵੇ?
ਵੇਖੋ, ਜਿਹੜੀ ਸੰਗਤ ਇੱਥੇ ਚੋਕਰ ਅਚਾਰ ਵੀ ਸਾਡੇ ਕੋਲ, ਪਾਣੀ ਵੀ ਪਿਆ, ਸੌਦੇ ਪੱਤੇ ਵੀ ਪਏ, ਲੰਗਰ ਵੀ ਚੱਲ ਰਹੇ ਆ, ਬਹੁਤ ਪ੍ਰਬੰਧ ਆ ਸੰਗਤਾਂ ਦੇ। ਜਿੰਨੀਆਂ ਸੰਗਤਾਂ ਸਾਡੇ ਆ ਖਾਸ ਸੰਪਰਕ ਦੇ ਵਿੱਚ, ਉਹ ਸਾਡੇ ਨਾਲ ਸੰਪਰਕ ਕਰ ਰਹੀਆਂ। ਬਾਕੀ ਅਸੀਂ ਮੇਨ ਸੰਗਤ ਨੂੰ ਇਹ ਬੇਨਤੀ ਕਰਦੇ ਹਾਂ ਵੀ ਜਦੋਂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ ਵੀ ਇਹ ਪਾਣੀ ਜਲਦੀ ਠਾਂ ਜਾਵੇ, ਜਦੋਂ ਬੰਨ ਬੰਨਣੇ ਆ ਨਾ, ਉਦੋਂ ਇੱਥੇ ਇੱਕ ਮਿੱਟੀ ਦੇ ਟਰਾਲੇ ਭਰ ਕੇ, ਤੋੜਿਆਂ ਦੇ ਵਿੱਚ ਜਿਹੜੀ ਮਿੱਟੀ ਆ ਉਹਨੂੰ ਪਾ ਕੇ ਟਰਾਲੇ ਭਰ ਭਰ ਕੇ ਇੱਥੇ ਪਹੁੰਚਣ ਵੱਧ ਤੋਂ ਵੱਧ ਜਿਹੜੀ ਸੰਗਤ, ਜਦੋਂ ਇਹ ਪਾਣੀ ਘਟਦਾ ਵਾ। ਸੋ ਇਹ ਤੇ ਜਿਹੜਾ ਇਹ ਵੀ ਆਉਣ ਵਾਲੇ ਦਿਨਾਂ 'ਚ ਪ੍ਰਬੰਧ ਹੋਣੇ ਆ, ਤੇ ਹੁਣ ਤੇ ਚਲੋ ਮਹਾਰਾਜ ਦੀ ਕਿਰਪਾ ਨਾਲ ਸੇਵਾ ਬਹੁਤ ਵੱਡੇ ਪੱਧਰ ਤੇ।
ਅੱਜ ਮੌਸਮ ਕੁਝ ਨਿਖਰਿਆ, ਕੋਈ ਲੱਗਦਾ ਵੀ ਫਰਕ ਪਊਗਾ ਹੁਣ?
ਹਾਂਜੀ। ਨਹੀਂ, ਫਰਕ ਇੱਥੇ ਤਾਂ ਨਿਖਰਿਆ ਵਾ। ਜੋ ਹਿਮਾਚਲ ਚੋਂ ਮੈਨੂੰ ਅੱਜ ਸਵੇਰੇ ਹੀ ਫੋਨ ਆਇਆ ਸੀ ਵੀ ਆਪਣੇ ਪੰਜਾਬ ਦੇ ਕੋਈ ਦਰਜਨਾਂ ਕੁ ਜਿਹੜੇ ਉੱਥੇ ਯਾਤਰੀ ਗਏ ਸੀ ਪੰਜਾਬ ਦੇ, ਉਹਨਾਂ ਦੀ ਡੈਥ ਹੋ ਚੁੱਕੀ ਆ, ਵੀ ਉੱਧਰ ਬੱਦਲ ਬਹੁਤ ਫਟ ਰਹੇ ਆ, ਵਰਖਾ ਬਹੁਤ ਹੋ ਰਹੀ ਆ ਹਿਮਾਚਲ ਦੇ ਵਿੱਚ। ਸੋ ਇਸ ਕਰਕੇ ਅਜੇ ਵੀ ਤੁਸੀਂ ਮੌਸਮ ਕੋਈ ਨਿਖਰਿਆ ਨਹੀਂ ਆ। ਆਕਾਸ਼ ਦੇ ਵਿੱਚ ਚੰਗੀ ਤਰ੍ਹਾਂ ਵੇਖੋ ਤੇ ਬੱਦਲਵਾਈ ਬਣੀ ਹੋਈ ਆ ਸਾਰੇ ਕਿਤੇ ਆਲੇ ਦੁਆਲੇ ਵੀ, ਕਈ ਥਾਵਾਂ ਤੇ ਪੰਜਾਬ ਦੇ ਵਿੱਚ ਮੀਂਹ ਪੈ ਰਿਹਾ। ਸੋ ਇਸ ਕਰਕੇ ਆਪਾਂ ਨੂੰ ਇੱਥੇ ਮੌਸਮ ਨਿਖਰਿਆ ਵੀ ਕੀ ਕਰੂਗਾ, ਜਦੋਂ ਹਿਮਾਚਲ ਚੋਂ ਬੱਦਲ ਫਟ ਫਟ ਕੇ ਇਹਨੂੰ ਠਾਹ ਨੂੰ ਆਈ ਜਾਣਗੇ, ਕੀ ਕਰਾਂਗੇ ਆਪਾਂ? ਸੋ ਇਸ ਕਰਕੇ ਇਹ ਮਤਲਬ ਵੀ ਅਜੇ ਤੇ ਗੁਰੂ ਮਹਾਰਾਜ ਅੱਗੇ ਅਰਦਾਸ ਕੀਤੀ ਜਾ ਸਕਦੀ ਆ ਵੀ ਸੱਚੇ ਪਾਤਸ਼ਾਹ ਜੀ ਵੀ ਇਹਨਾਂ ਲੋਕਾਂ ਤੇ ਤਰਸ ਕਰੋ। ਸੋ ਇਸ ਕਰਕੇ ਜਿਹੜਾ ਇੱਥੋਂ ਦੇ ਜਿਹੜੇ ਲੋਕ ਆ, ਮੇਰੇ ਹਿਸਾਬ ਦੇ ਨਾਲ ਸਾਰੇ ਪੰਜਾਬ ਦੇ ਜਿੰਨੇ ਵੀ ਲੋਕ ਆ, ਅੱਜ ਇਹਨਾਂ ਉੱਪਰ ਬਿਪਤਾ ਬਣੀ ਆ। ਜਦੋਂ ਪੁਰਾਣੇ 18ਵੀਂ ਸਦੀ ਦੇ ਵਿੱਚ ਵੀ ਕਹਿੰਦੇ ਹੁੰਦੇ ਸੀ ਇੱਕ ਮਿਸਲ ਤੇ ਬਿਪਤਾ ਪੈਂਦੀ, ਦੂਜੀ ਮਿਸਲ ਆ ਕੇ ਨਾਲ ਖੜਦੀ ਹੁੰਦੀ ਸੀ। ਆਪਾਂ ਇਹਨਾਂ ਨੂੰ ਇਹ ਮੰਗਤੇ ਲੋਕ ਨਹੀਂ ਆ ਜਿਹੜੇ ਇੱਥੋਂ ਦੇ ਆ, ਵੀ ਜਿਹੜੇ ਆ ਕੇ ਸਾਡੇ ਕੋਲੋਂ ਇੱਥੋਂ ਚੋਕਰ ਲੈ ਰਹੇ ਆ ਜਾਂ ਅਚਾਰ ਲੈ ਰਹੇ ਆ, ਇਹ ਰਾਜੇ ਲੋਕ ਆ। ਇਹ ਤਾਂ ਅਸੀਂ ਇਹ ਸਮਝਦੇ ਆ ਵੀ ਇੱਕ ਮਿਸਲ ਤੇ ਬਿਪਤਾ ਬਣੀ ਆ, ਦੂਜੀਆਂ ਮਿਸਲਾਂ ਆ ਕੇ ਨਾਲ ਖੜਨ ਡੀਆਂ ਵਾ। ਸੋ ਇਸ ਕਰਕੇ ਅਸੀਂ ਕਹਿੰਦੇ ਵੀ ਜਿੱਥੇ ਵੀ ਪੰਜਾਬ ਦੇ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਕੋਈ ਹੜ੍ਹ ਆਏ ਆ, ਚਾਹੇ ਫਿਰੋਜ਼ਪੁਰ ਆ, ਚਾਹੇ ਜ਼ਿਲ੍ਹਾ ਤਰਨਤਾਰਨ ਆ, ਚਾਹੇ ਇੱਧਰ ਕਪੂਰਥਲਾ ਵਾ, ਚਾਹੇ ਮਤਲਬ ਇੱਧਰ ਟਾਂਡੇ ਹੁਸ਼ਿਆਰਪੁਰ ਵਾਲੀ ਸਾਈਡ ਆ, ਕਿਸੇ ਵੀ ਪੰਜਾਬ ਦੇ ਕਿਸੇ ਵੀ ਕੋਨੇ ਦੇ ਵਿੱਚ ਹੜ੍ਹ ਆਏ ਆ, ਪੰਜਾਬੀਆਂ ਨੂੰ ਪੰਜਾਬ ਆਪਣੇ ਭਰਾਵਾਂ ਦੀ ਬਾਂਹ ਫੜਨ ਦੀ ਲੋੜ ਆ। ਸਾਡੀ ਬਾਂਹ ਕਿਸੇ ਨੇ ਨਹੀਂ ਫੜਨੀ।
ਅਸੀਂ ਆਪਣੇ ਗੁਰੂ ਪਾਤਸ਼ਾਹ ਜੀ ਦੇ ਵਾਰਸ ਹਾਂ ਤੇ ਇਸ ਕਰਕੇ ਆਪਾਂ ਸਾਰੇ ਭਰਾ ਰਲ ਮਿਲ ਕੇ ਆਪਣਿਆਂ ਦੀ ਬਾਂਹ ਫੜੀਏ, ਜਿਹੜੇ ਹੜ੍ਹ ਪੀੜਤ ਆ ਉਹਨਾਂ ਦਾ ਤਗੜੇ ਹੋ ਕੇ ਆਪਾਂ ਸਾਥ ਦਈਏ, ਇਹ ਬੇਨਤੀ ਆ ਜੀ।
ਚਲੋ, ਤੁਸੀਂ ਬਹੁਤ ਸੋਹਣੀਆਂ ਗੱਲਾਂ ਬਾਈ ਕੀਤੀਆਂ, ਤਾਂ ਮੈਂ ਇੱਕ ਗੱਲ ਹੋਰ ਕਰ ਹੀ ਲੈਣਾ ਵੀ ਲੋਕ ਸਾਡੇ ਪੰਜਾਬੀ ਵੀ ਹੁਣ ਕੋਈ ਟਰੈਕਟਰ ਵਾਲੀ ਕੁੜੀ ਆ, ਉਹਦੇ ਮਸਲੇ ਦੇ ਉੱਤੇ ਤਾਂ ਬਹੁਤ ਕੁਝ ਸ਼ੇਅਰ ਕਰਦੇ ਆ ਜਾਂ ਗੱਲਾਂ ਕਰਦੇ, ਆਪਣੇ ਵਿਚਾਰ ਰੱਖਦੇ ਆ, ਬਹੁਤ ਕੁਝ ਚੱਲਦਾ, ਪਰ ਜਦੋਂ ਇਦਾਂ ਦੀ ਮੁਸੀਬਤ ਆਉਂਦੀ ਆ ਤਾਂ ਪੰਜਾਬੀ ਵੀ ਹੁਣ ਉਦਾਂ ਰਿਐਕਟ ਕਰਨੋਂ ਹਟ ਗਏ।
ਨਹੀਂ ਦੇਖੋ, ਜਿਹੜੇ ਪੰਜਾਬੀ ਜਿਨ੍ਹਾਂ ਨੇ ਬਾਈ ਜਾਗਣਾ ਉਹਨਾਂ ਜਾਗ ਹੀ ਪੈਣਾ, ਜਿਨ੍ਹਾਂ ਨੇ ਨਹੀਂ ਜਾਗਣਾ ਉਹਨਾਂ ਨਹੀਂ ਜਾਗਣਾ। ਸੋ ਇਸ ਕਰਕੇ ਮੇਰੇ ਹਿਸਾਬ ਦੇ ਨਾਲ ਆਪਾਂ ਨੂੰ ਉਹ ਜਿਹੜਾ ਮਸਲਾ ਸੀ ਨਾ, ਉਹ ਕੋਈ ਪੰਥਕ ਜਾਂ ਕੋਈ ਸਾਡੇ ਵਰਗੇ ਕੋਈ ਗੁਰਸਿੱਖਾਂ ਵਾਲਾ ਮਸਲਾ ਹੀ ਨਹੀਂ ਹੈ ਇਹ। ਉਹ ਕੋਈ ਆਪਣਾ ਹੀ ਛਲਾਰੂਆਂ ਜੇ ਵਾਲਾ ਮਸਲਾ ਸੀ ਮੇਰੇ ਹਿਸਾਬ ਦੇ ਨਾਲ, ਤੇ ਸਾਡੇ ਬੰਦਿਆਂ ਦੀ ਸੋਚ ਹੀ ਇੰਨੀ ਨੀਵੇਂ ਪੱਧਰ ਦੀ ਹੋ ਗਈ, ਉਸ ਮਸਲੇ ਤੇ ਸਾਡੀ ਜ਼ਬਾਨ ਹੀ ਨਹੀਂ ਖੁੱਲ੍ਹਣੀ ਚਾਹੀਦੀ। ਉਹ ਮਸਲਾ ਕੀ, ਉਹ 'ਚ ਕੋਈ ਆਪਣੇ ਕੋਈ ਪਰਸਨਲ 100 ਗੱਲਾਂ ਬਾਤਾਂ ਉਹਨਾਂ ਦੀਆਂ ਹੋਈਆਂ, ਉਹ ਉਹਨਾਂ ਨੂੰ ਇੱਕ ਸਾਈਡ ਤੇ ਰੱਖਣਾ ਚਾਹੀਦਾ ਸੀ। ਉਹ 'ਚ ਕੀ ਮੰਨ ਕੇ ਚਲੋ ਵੀ ਕੀ ਅਸੀਂ ਉਹ 'ਤੇ ਡੰਡੇ ਚੁੱਕ ਕੇ, ਤਲਵਾਰਾਂ ਚੁੱਕ ਕੇ, ਮਤਲਬ ਵੀ ਅਸੀਂ ਇੱਕ ਦੂਜੇ ਡਾਂਗਾਂ ਚੁੱਕ ਕੇ ਤੁਰ ਪਏ, ਮਤਲਬ ਉਹ ਮਤਲਬ ਸਿੱਖ ਚਿਹਰੇ ਨੂੰ ਤੇ ਮੇਰੇ ਹਿਸਾਬ ਦੇ ਨਾਲ ਉਸ ਮੁੱਦੇ ਤੇ ਕੋਈ ਬੋਲਣਾ ਨਹੀਂ ਚਾਹੀਦਾ। ਸੋ ਮੈਂ ਜਿੱਥੋਂ ਤੱਕ ਸਮਝਦਾ ਯਾਰ, ਪੰਜਾਬ ਦੇ ਹੋਰ ਬੜੇ ਮਸਲੇ ਆ, ਪੰਜਾਬ ਦੀ ਬੋਲੀ ਦਾ ਮਸਲਾ ਵਾ, ਪੰਜਾਬ ਦੀ ਸਿੱਖਿਆ ਦਾ ਮਸਲਾ ਵਾ, ਪੰਜਾਬ ਦੀਆਂ ਨੀਤੀਆਂ ਜਿਹੜੇ ਮਾਰੂ ਹਮਲੇ ਹੋ ਰਹੇ ਇਹਨਾਂ ਦਾ ਮਸਲਾ ਵਾ, ਕਿੰਨੇ ਮਸਲੇ ਆ। ਆਪਾਂ ਪਾਣੀ ਛੱਡੇ ਯਾਰ, ਲੋਕ ਤਰਾਹੇ ਤਰਾਹੇ ਕਰ ਰਹੇ, ਕਿੰਨੇ ਮਸਲੇ ਸਾਡੇ ਕੋਲ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀਆਂ ਬੇਅਦਬੀਆਂ ਦਾ ਮਸਲਾ, ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ। ਸੋ ਇਸ ਕਰਕੇ ਮਸਲੇ ਬਹੁਤ ਆ। ਸੋ ਆਪਾਂ ਨੂੰ ਇਹਨਾਂ ਚੀਜ਼ਾਂ ਵੱਲ ਖਾਸ ਕਰਕੇ ਧਿਆਨ ਦੇਣਾ ਚਾਹੀਦਾ ਵਾ, ਹੋਰ ਵੀ ਇਹਨਾਂ ਜਿਹੜੇ ਉਹ ਛਲਾਰੂ ਵਾਲੀਆਂ ਗੱਲਾਂ ਵਾ ਉਹਨਾਂ ਤੋਂ ਆਪਾਂ ਨੂੰ ਨਿਕਾਰਾ ਕਰਨਾ ਚਾਹੀਦਾ ਜੀ।
ਤਾਂ ਬਿਲਕੁਲ ਬਿਲਕੁਲ ਸਥਿਤੀ ਜਿਹੜੀ ਹੈਗੀ ਹੜ੍ਹਾਂ ਦੀ ਇਸ ਸਮੇਂ ਪਹਿਲਾਂ ਤੋਂ ਵੀ ਜਿਹੜੀ ਜ਼ਿਆਦਾ ਬਦਤਰ ਹੁੰਦੀ ਹੋਈ ਨਜ਼ਰ ਆਉਂਦੀ ਹੈ, ਪਰ ਇੱਥੇ ਜਿਹੜੀ ਮਦਦ ਦੀ ਲੋੜ ਆ ਉਹ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਪਾਣੀ ਘਟੇਗਾ, ਉਸ ਤੋਂ ਬਾਅਦ ਜਿੱਥੇ ਮਿੱਟੀ ਦੀ ਲੋੜ ਪਊਗੀ, ਕੱਟਿਆਂ ਦੀ ਲੋੜ ਪਊਗੀ, ਤੋੜੇ ਭਰ ਕੇ ਇੱਥੇ ਲਿਆਉਣ ਦੀ ਲੋੜ ਪਊਗੀ, ਉਹ ਜਿਹੀ ਅਪੀਲ ਜਿਹੜੀ ਹੈਗੀ ਇਹਨਾਂ ਨੌਜਵਾਨਾਂ ਵੱਲੋਂ ਕੀਤੀ ਜਾ ਰਹੀ ਹੈ। ਤੇ ਪੰਜਾਬ ਦੇ ਲੋਕਾਂ ਨੂੰ ਅਪੀਲ ਹੈ ਕਿ ਇੱਕ ਦੂਜੇ ਦੇ ਨਾਲ ਖੜ੍ਹ ਕੇ ਉਹਨਾਂ ਦਾ ਸਹਾਰਾ ਬਣੀਏ। ਤੇ ਅਸੀਂ ਜਿੱਥੇ ਸਰਕਾਰਾਂ ਵੱਲ ਝਾਕ ਲੋਕ ਰੱਖਦੇ ਆ, ਇਸ ਸਮੇਂ ਸਰਕਾਰਾਂ ਤੋਂ ਮੁਆਵਜ਼ੇ ਦੀ ਉਮੀਦ ਰੱਖਦੇ ਆ, ਤਾਂ ਉੱਥੇ ਲੋਕ ਆਪਣੇ ਭਰਾਵਾਂ ਵੱਲ ਵੀ ਅੱਖਾਂ ਲਾ ਕੇ ਦੇਖ ਰਹੇ ਆ। ਤਾਂ ਉਮੀਦ ਕਰਦੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਸਾਰਾ ਕੁਝ ਨਾਰਮਲ ਹੋ ਜਾਊਗਾ।